ਆਹ ਦੇਖੋ, ਆਹ ਦੇਖੋ ਕਿੱਦਾਂ ਰੇਸ ਲੱਗੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਵੱਡੀ ਗੱਡੀਆਂ, ਛੋਟੀ ਗੱਡੀਆਂ ਆਪਸ 'ਚ ਰੇਸਾਂ ਲਾਉਂਦੀਆਂ, ਐਕਸੀਡੈਂਟ ਹੋ ਸਕਦਾ, ਤਾਂ ਨਹੀਂ ਕਰਨਾ ਚਾਹੀਦਾ। ਟ੍ਰੈਫਿਕ ਰੂਲ ਫੋਲੋ ਕਰਨੇ ਚਾਹੀਦੇ ਆ। ਸਰਕਾਰ ਨੂੰ ਵੀ ਚਾਹੀਦਾ ਹੈ, ਪੁਲਿਸ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਜਿਹੜੇ ਚਲਾਨ ਹੈਗੇ ਆ ਉਹ ਹੋਣੇ ਚਾਹੀਦੇ ਵੱਧ ਤੋਂ ਵੱਧ, ਤਾਂ ਕਿ ਜਿਹੜੇ ਟ੍ਰੈਫਿਕ ਰੂਲ ਫੋਲੋ ਨਹੀਂ ਕਰਦੇ ਉਹਨਾਂ ਨੂੰ ਸਬਕ ਮਿਲੇ। ਅਸੀਂ ਦੇਖ ਸਕਦੇ ਹੋ ਫੁੱਲਾਂਵਾਲ ਚੌਂਕ ਖੜੇ ਹੋਏ ਆ, ਰਾਤ ਦਾ ਟਾਈਮ ਹੈ ਤੇ ਰਸ਼ ਬੜਾ ਹੋ ਜਾਂਦਾ ਹੈ। ਸਰਦੀਆਂ ਹੈਗੀਆਂ, ਪੁਲਿਸ ਵਾਲਾ ਕੋਈ ਨਜ਼ਰ ਨਹੀਂ ਆ ਰਿਹਾ। ਕੱਲ੍ਹ ਤੋਂ ਜਿਹੜੀ ਠੰਡ ਹੈ ਕਾਫੀ ਹੋ ਚੁੱਕੀ ਹੈ, ਲੋਕੀ ਸਵੈਟਰ ਪਾਏ ਦਿਖਾਈ ਦਿੰਦੇ ਨੇ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਹਰੀ ਲਾਈਟ ਹੋਈ ਹੈ ਤੇ ਟ੍ਰੈਫਿਕ ਨਿਕਲ ਰਹੀ ਹੈ। ਇੱਥੇ ਜਿਹੜੀ ਹੈ ਕਾਫੀ ਜ਼ਿਆਦਾ ਰਸ਼ ਪੈ ਜਾਂਦਾ, ਜਿਹਦੇ ਕਰਕੇ ਜਿਹੜੇ ਪਿੱਛੋਂ ਲੋਕ ਆਉਂਦੇ ਆ ਉਹਨਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਬਹੁਤ ਜ਼ਿਆਦਾ ਟ੍ਰੈਫਿਕ ਜਿਹੜਾ ਹੋ ਜਾਂਦਾ। ਹੁਣ ਕਿਉਂਕਿ ਤੁਸੀਂ ਦੇਖ ਸਕਦੇ ਹੋ ਲਾਲ ਲਾਈਟ ਹੋ ਚੁੱਕੀ ਹੈ, ਇੱਧਰ ਵੀ ਲਾਲ ਹੈ ਜੀ, ਸਾਹਮਣੇ ਵੀ ਲਾਲ ਹੈ, ਤੁਸੀਂ ਦੇਖ ਸਕਦੇ ਹੋ। ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ ਪੂਰਾ ਚੌਂਕ ਲਾਈਟ ਲੱਗੀ ਹੋਈ ਹੈ। ਹੁਣ ਜਿਹੜੇ ਲੋਕ ਕੀਸ ਹੋਟਲ ਤੋਂ ਆ ਰਹੇ ਸੀਗੇ ਦੁੱਗਰੀ ਵੱਲ ਜਾਣ ਵਾਸਤੇ, ਇਹ ਸਿੱਧਾ ਜਾਣਗੇ ਹੁਣ ਪੱਖੋਵਾਲ ਰੋਡ ਦੇ ਵੱਲ। ਆਹ ਦੇਖੋ, ਆਹ ਦੇਖੋ ਕਿੱਦਾਂ ਰੇਸ ਲੱਗੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ ਵੱਡੀ ਗੱਡੀਆਂ, ਛੋਟੀ ਗੱਡੀਆਂ ਆਪਸ 'ਚ ਰੇਸਾਂ ਲਾਉਂਦੀਆਂ, ਐਕਸੀਡੈਂਟ ਹੋ ਸਕਦਾ, ਤਾਂ ਨਹੀਂ ਕਰਨਾ ਚਾਹੀਦਾ। ਟ੍ਰੈਫਿਕ ਰੂਲ ਫੋਲੋ ਕਰਨੇ ਚਾਹੀਦੇ ਆ। ਸਰਕਾਰ ਨੂੰ ਵੀ ਚਾਹੀਦਾ ਹੈ, ਪੁਲਿਸ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਜਿਹੜੇ ਚਲਾਨ ਹੈਗੇ ਆ ਉਹ ਹੋਣੇ ਚਾਹੀਦੇ ਵੱਧ ਤੋਂ ਵੱਧ, ਤਾਂ ਕਿ ਜਿਹੜੇ ਟ੍ਰੈਫਿਕ ਰੂਲ ਫੋਲੋ ਨਹੀਂ ਕਰਦੇ ਉਹਨਾਂ ਨੂੰ ਸਬਕ ਮਿਲੇ। ਹਾਂ, ਸਾਹਮਣੇ ਵੀ ਦੇਖ ਸਕਦੇ ਹੋ ਕਿ ਹੁਣ ਲਾਲ ਲਾਈਟ ਰੁਕ ਚੁੱਕੀ ਹੈ ਜਿਹੜੇ ਲੋਕ ਦੁੱਗਰੀ ਤੋਂ ਕੀਸ ਹੋਟਲ ਵੱਲ ਜਾ ਰਹੇ ਸੀਗੇ। ਹੁਣ ਸਾਹਮਣੇ ਜਿਹੜੇ ਲੋਕ ਪੱਖੋਵਾਲ ਰੋਡ ਤੋਂ ਆ ਕੇ ਸਿੱਧਾ ਜਾ ਰਹੇ ਸੀਗੇ ਜੀ ਸੈਂਟਰਾ ਗ੍ਰੀਨ ਵੱਲ, ਕਾਫੀ ਲਾਈਟ ਵੀ ਵਾਹੀਕਲ ਦੀ ਚਮਕ ਰਹੀ ਹੈ। ਲਾਈਟ ਪੀਲੀ ਹੈ, ਆਹ ਤੁਸੀਂ ਦੇਖ ਸਕਦੇ ਹੋ ਹਰੀ ਲਾਈਟ ਹੋਈ ਹੈ, ਹੁਣ ਪੀਲੀ ਲਾਈਟ ਹੋ ਗਈ। ਹੁਣ ਜਿਹੜੇ ਲੋਕੀ ਆਉਂਦੇ ਪਏ ਸੀ ਰੁਕ ਜਾਣਗੇ।
ਫੁੱਲਾਂਵਾਲ ਚੌਂਕ ਨਾਈਟ ਵਿਊ। ਜ਼ਿਆਦਾ ਰਸ਼ ਦਾ ਉੱਥੇ ਪੈਂਦਾ ਹੈ ਜਿੱਥੇ ਤੁਹਾਨੂੰ ਦਿਖਾਇਆ ਸੀਗਾ। ਅਸੀਂ ਇੱਥੋਂ ਰੋਜ਼ ਲੰਘਦੇ ਹਾਂ, ਦੇਖਦੇ ਹਾਂ ਕਿ ਟ੍ਰੈਫਿਕ ਬਹੁਤ ਜ਼ਿਆਦਾ ਖੜ੍ਹ ਜਾਂਦਾ, ਕਈ ਵਾਰ ਬਹੁਤ ਜ਼ਿਆਦਾ ਪਰੇਸ਼ਾਨੀ, ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਲੰਬਾ ਲੰਬਾ ਜਿਹੜਾ ਰਸ਼ ਹੈ ਪੈ ਜਾਂਦਾ। ਕਰ ਦਿਓ ਵੀਡੀਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਇੱਦਾਂ ਦੀ ਖਬਰਾਂ ਵਾਸਤੇ। ਇੱਦਾਂ ਦੀ ਖਬਰਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਸਰਦੀਆਂ ਸ਼ੁਰੂ ਹੋ ਚੁੱਕੀਆਂ, ਮੌਸਮ ਨੇ ਕਰਵਟ ਲਿੱਤੀ ਹੈ। ਠੰਡ ਜ਼ਰੂਰ ਬੇਸ਼ੱਕ ਲੇਟ ਆਈ ਹੈ, ਪਰ ਟ੍ਰੈਫਿਕ ਉਸੇ ਤਰ੍ਹਾਂ ਹੀ ਕਾਇਮ ਹੈ ਲੁਧਿਆਣੇ ਦੇ ਵਿੱਚ। ਹੁਣ ਤੁਸੀਂ ਦੇਖੋ, ਉੱਥੋਂ ਵੀ ਲੋਕੀ ਆਣਗੇ। ਇਹ ਸੀਗਾ ਜੀ ਫੁੱਲਾਂ ਵਾਲਾ ਚੌਂਕ ਦਾ ਪੂਰਾ ਵਿਊ।